ਘਟਨਾ ਇਹ ਵਾਪਰੀ, ਅਸੀਂ ਸਾਰੇ ਜਣੇ ਆਪਣੇ ਘਰ ਬੈਠੇ ਆ, ਬ੍ਰਹਮਾਨ ਨਾਲ ਅਸੀਂ ਪੰਜੇ ਚਾਰੇ ਭਰਾ ਬੈਠੇ ਆ। ਇਹਨਾਂ ਪੌਂਦ ਆਣ ਕੇ ਤੇ ਸਾਡੇ ਦੇ ਬਾਹਰ ਦਰਵਾਜ਼ੇ ਗਾੜੀ ਹਮਲਾ ਕਰ ਦਿੱਤਾ ਆ, ਨਾਲ ਰੋੜੇ ਚਲਾਏ, ਨਾਲ ਫਾਇਰ ਕੱਢ ਦਿੱਤੇ ਨੇ। ਫਾਇਰ ਕੱਢਣ ਨਾਲ ਸਾਡੇ ਬ੍ਰਦਰ ਦੇ ਮਤਲਬ ਮੱਥੇ ਤੇ ਬਿਲਕੁਲ ਫਾਇਰ ਲੱਗ ਗਿਆ ਵਾ। ਲੱਗਣ ਕਾਰਨ ਅਸੀਂ ਉਹਨੂੰ ਦਬਾ ਦਬ ਚੁੱਕਣ ਲੱਗ ਪਏ ਆ ਤੇ ਇਹਨਾਂ ਗਾਲੀ ਗਲੋਚ ਵੀ ਸਾਡੇ ਨਾਲ ਬਹੁਤ ਜ਼ਿਆਦਾ ਕੀਤਾ ਆ। ਤੇ ਇਹਦੇ ਤੋਂ ਬਾਅਦ ਮੁੜ ਕੇ ਅਸੀਂ ਉਹਨੂੰ ਲੈ ਕੇ ਫਤਿਹਗੜ੍ਹ ਹਸਪੀਟਲ ਗਏ ਆ। ਫਤਿਹਗੜ੍ਹੋਂ ਸਾਨੂੰ ਜਵਾਬ ਮਿਲ ਗਿਆ, ਮੁੜ ਕੇ ਅਸੀਂ ਅੰਮ੍ਰਿਤਸਰ ਲੈ ਗਏ ਆ। ਅੰਮ੍ਰਿਤਸਰ ਅਸੀਂ ਉਹਨੂੰ ਦਾਖਲ ਜਾ ਕੇ ਕਰਵਾਇਆ ਆ। ਤੇ ਅਸੀਂ ਇਹ ਚਾਹੁੰਦੇ ਹਾਂ ਵੀ ਸਾਡੀ ਪੁਲਿਸ ਸਾਡਾ ਇਨਸਾਫ ਕਰੇ। ਅਸੀਂ ਪਰਚਾ ਹੋ ਗਿਆ, ਛੇ ਬੰਦਿਆਂ ਦੇ ਉੱਤੇ ਨਾਮ ਦਾ ਪਰਚਾ ਹੋ ਗਿਆ ਵਾ, ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ। ਲਾਗੇ ਜਾ ਕੇ ਉਹ ਸਾਰੇ ਸਾਡੇ ਫਿਰ ਰਹੇ ਨੇ, ਕੋਈ ਪੁਲਿਸ ਨਹੀਂ ਫੜਨ ਡਈ। ਕਿਸੇ ਡੇਰੇ ਤੋਂ ਪਾਉਂਦੇ ਨੇ, ਕਦੀ ਉਹ ਫਲਾਣੇ ਡੇਰੇ ਤੇ ਜਾਂਦੇ ਨੇ, ਜਾ ਕੇ ਉੱਥੇ ਫਿਰਦੇ ਨੇ। ਅਸੀਂ ਦੁਕਾਨਦਾਰ ਬੰਦੇ ਹਾਂ, ਅਸੀਂ ਦੁਕਾਨ ਤੇ ਵੀ ਜਾਣਾ ਆਉਣਾ ਆ। ਸਾਡੇ ਤੇ ਕਿਤੇ ਵੀ ਤੁਰਿਆ ਜਾਂਦੇ ਹਮਲਾ ਕਰ ਸਕਦੇ ਨੇ। ਸਾਡਾ ਨੁਕਸਾਨ ਹੋ ਗਿਆ ਤੇ ਖੁਦ ਇਹ ਪੁਲਿਸ ਜ਼ਿੰਮੇਵਾਰ ਹੋਏਗੀ ਵੀ ਜਦੋਂ ਸਾਡਾ ਨੁਕਸਾਨ ਹੋਇਆ ਕੋਈ ਵੀ ਤੇ ਪੁਲਿਸ ਖੁਦ ਜ਼ਿੰਮੇਵਾਰ ਹੋਏਗੀ।
ਰੰਜਿਸ਼ ਕਾਹਦੀ ਹੈ ਤੁਹਾਡੇ ਨਾਲ?
ਰੰਜਿਸ਼ ਜਿਹੜੀ ਸਾਡੀ ਜੇ ਚੱਲਣ ਦੀ, ਜਿਹਨਾਂ ਦੀ ਮਤਲਬ ਸਾਡੇ ਬ੍ਰਦਰ ਆ ਮੇਰਾ ਵੱਡਾ, ਉਹਦੇ ਬੇਟੇ ਨੇ ਇਹਦੇ ਕੋਲ ਗ੍ਰਾਂਟ ਆਈ ਸੀ ਤੇ ਗ੍ਰਾਂਟ ਦੇ ਉੱਤੇ ਇਹਨਾਂ ਸਾਈਨ ਕੀਤੇ ਕੋਈ ਦੀ ਪਾਈ ਇਨਕੁਆਰੀ ਜੀ ਪਾਈ ਇਹਦੀ ਵੀ ਗ੍ਰਾਂਟ ਇਹ ਖਾ ਗਿਆ ਜ਼ਿਆਦਾ, ਉਹਦੀ ਰੰਜਿਸ਼ 'ਚ ਇਹਨੇ ਆਣ ਕੇ ਗੋਲੀ ਚਲਾਈ ਆ।
ਘਟਨਾ ਇਹ ਵਾਪਰੀ ਜੀ, ਆਪਣੇ ਘਰ ਬੈਠੇ ਸਾਂ ਤੇ ਵੀ ਆਪਣਾ ਭਰਾ ਹਰਜਿੰਦਰ ਸਿੰਘ ਉਹਦੇ ਘਰ ਵੱਲ ਬੈਠੇ ਆ ਇਕੱਠੇ। ਅਸੀਂ ਸ਼ਾਮ ਨੂੰ ਸਾਰੇ ਭਰਾ ਇਕੱਠੇ ਬਹਿ ਕੇ ਮਤਲਬ ਗੱਲਬਾਤ ਕਰਨੀ, ਚਾਹ ਪਾਣੀ ਪੀਣਾ ਜਾਂ ਕੋਈ ਜ਼ਮੀਨ ਬਾਰੇ ਗੱਲਾਂ ਕਰਨੀਆਂ। ਤੇ ਆਪਾਂ ਬੈਠੇ ਹਾਂ ਅਚਾਨਕ ਤੇ ਇਹ ਜਿਹੜਾ ਪਰਮਿੰਦਰ ਸਿੰਘ ਆ, ਨਾਲ ਪ੍ਰਦੀਪ ਸਿੰਘ ਨੂੰ, ਜਿੰਨੇ ਸਾਰੇ ਅਸੀਂ ਆਪਣੇ ਘਰ ਬਹਿ ਕੇ ਗੱਲਬਾਤ ਕਰਨੀ, ਇਹਨਾਂ ਨੇ ਸਾਡੇ ਤੇ ਯਕਦਮ ਅਟੈਕ ਕਰ ਦਿੱਤਾ। ਇਹ ਅਟੈਕ ਕੀਤਾ ਤੇ ਇਹ ਉੱਠ ਕੇ ਸਾਡੇ ਭਰਾ ਕਰਨੈਲ ਸਿੰਘ ਤਾਂ ਨੂੰ ਵੇਖਿਆ, ਇਹ ਫਾਇਰ ਕਰਦੇ ਆਉਂਦੇ, ਉਹ ਉਹਨਾਂ ਦੇ ਜਦੋਂ ਫਾਇਰ ਵੱਜਦਾ ਤੇ ਉਹ ਡਿੱਗ ਪੈਂਦੇ ਆਪਣੇ ਘਰ ਹੀ। ਮੈਂ ਬਿਲਕੁਲ ਘਰ ਆ ਕੇ ਸਾਡੇ ਉੱਤੇ ਹਮਲਾ ਕੀਤਾ ਤੇ ਹੋਰ ਵੀ ਸਾਡੇ ਮਤਲਬ ਸੱਟਾਂ ਲੱਗੀਆਂ ਸੱਟਾਂ ਲੱਗੀਆਂ ਹੋਰ ਵੀ ਘਰ ਦੇ ਮੈਂਬਰਾਂ ਨੂੰ, ਉਹਨਾਂ ਚ ਮੇਰੀ ਮਿਸਿਜ਼ ਨੂੰ ਵੀ ਲੱਗੀ। ਤੇ ਜਦੋਂ ਉਹਨਾਂ ਗੋਲੀ ਚਲਾਈ ਤੇ ਗੋਲੀ ਸਾਡੇ ਬ੍ਰਦਰ ਦੇ ਲੱਗੀ ਤੇ ਉਹ ਡਿੱਗ ਪਏ ਤੇ ਆਪਾਂ ਉਹਨਾਂ ਨੂੰ ਚੁੱਕਣ ਲੱਗ ਪਏ। ਉਸ ਤੋਂ ਬਾਅਦ ਇਹ ਭੱਜ ਗਏ ਨੇ ਆਪਣੇ ਘਰ ਨੂੰ ਸਾਰੇ ਜਣੇ ਜਿੰਨੇ ਹੈਗੇ ਨੇ। ਅਸੀਂ ਉਹਨਾਂ ਨੂੰ ਚੱਕਿਆ। ਉਸ ਤੋਂ ਬਾਅਦ ਅਸੀਂ ਗੱਡੀ 'ਚ ਪਾ ਕੇ ਉਹਨਾਂ ਨੂੰ ਫਤਿਹਗੜ੍ਹ ਚੂੜੀਆਂ ਖੜਿਆ। ਫਤਿਹਗੜ੍ਹ ਚੂੜੀਆਂ ਡਾਕਟਰਾਂ ਨੇ ਉਹਨਾਂ ਦੀ ਹਾਲਾਤ ਗੰਭੀਰ ਵੇਂਦਿਆਂ ਉਹਨਾਂ ਨੂੰ ਅੰਮ੍ਰਿਤਸਰ ਸਾਨੂੰ ਰੈਫਰ ਕਰ ਦਿੱਤਾ। ਉਸ ਤੋਂ ਬਾਅਦ ਅਸੀਂ ਅੰਮ੍ਰਿਤਸਰ ਲੈ ਗਏ ਤੇ ਜਿਹੜਾ ਪਰਚਾ ਉਹ ਦਰਜ ਹੋ ਚੁੱਕਾ ਵਾ। ਉਹ ਮਤਲਬ ਅਹ, ਕੁਲਵਿੰਦਰ ਸਿੰਘ ਸਨ of Gurdial Singh, Prabh Pradeep Singh son of Sukhwant Singh, Tejinder Singh son of Kulwinder Singh, Sukhjinder Singh son of Nirmal Singh ਤੇ Sukhwant Singh son of Munsha Singh, Tejpal Singh son of Rajwant Singh. ਅਸੀਂ ਇਹ ਚਾਹੁੰਦੇ ਹਾਂ ਕਿ ਸਾਡੇ ਪੁਲਿਸ ਸਾਡੇ ਨਾਲ ਇਨਸਾਫ ਕਰੇ, ਸਾਨੂੰ ਇਨਸਾਫ ਮਿਲੇ ਔਰ ਉਹਨਾਂ ਤੇ ਕਾਨੂੰਨੀ ਕਾਰਵਾਈ ਕਰੇ, ਇਹਨਾਂ ਬੰਦਿਆਂ ਦੇ ਲਾਇਸੈਂਸ ਜਿਹੜੇ ਰੱਦ ਕੀਤੇ ਜਾਣ ਤੇ ਇਹਨਾਂ ਨੂੰ ਫੜ ਕੇ ਦੋਸ਼ੀਆਂ ਨੂੰ ਅੰਦਰ ਦਿੱਤੇ ਜਾਏ ਤੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਉਹ ਜੀ ਆਸੇ-ਪਾਸੇ ਪਿੰਡਾਂ ਦੇ ਵਿੱਚ ਘੁੰਮਦੇ ਫਿਰਦੇ ਆ, ਜਿਨ੍ਹਾਂ ਨੇ ਕੰਮ ਕੀਤਾ ਉਹਨਾਂ ਕੋਲ ਨਜਾਇਜ਼ ਅ, ਅਸਲਾ ਵੀ ਆ ਤੇ ਅਸੀਂ ਡਰਦੇ ਹਾਂ ਕਿ ਸਾਡੇ ਤੇ ਦੁਬਾਰਾ ਨਾ ਹਮਲਾ ਕਰ ਦੇਣ। ਕਿਰਪਾ ਕਰਕੇ ਪੁਲਿਸ ਉਹਨਾਂ ਨੂੰ, ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਅਰੈਸਟ ਕਰਕੇ ਅੰਦਰ ਕਰਨ ਤੇ ਤਾਂ ਕਿ ਇਹ ਆਪਾਂ ਆਪਣੀ ਮਤਲਬ ਸੁੱਖ ਦੀ ਨੀਂਦ ਸੌਂ ਸਕੀਏ। ਆਪਾਂ ਬਹੁਤ ਸਾਨੂੰ ਡਰ ਹੈ ਉਹਨਾਂ ਦਾ, ਉਹ ਕਿਸੇ ਵੀ ਵੇਲੇ ਸਾਡੇ ਤੇ ਫੇਰ ਹਮਲਾ ਕਰ ਸਕਦੇ ਨੇ ਤੇ ਕਿਰਪਾ ਕਰਕੇ ਸਾਨੂੰ ਇਨਸਾਫ ਦਿਵਾਇਆ ਜਾਵੇ। ਅਸੀਂ ਮੁਲਾਜ਼ਮ ਬੰਦੇ ਹਾਂ, ਡਿਊਟੀ ਤੇ ਜਾਣ ਵਾਲੇ ਹਾਂ। ਮੇਰੇ ਭਤੀਜੇ ਵੀ ਡਿਊਟੀ ਜਾਂਦੇ, ਮੈਂ ਵੀ ਜਾਂਦਾ ਵਾਂ। ਜੇ ਸਾਡੇ ਕਿਸੇ ਹੋਰ ਮੈਂਬਰ ਦਾ ਨੁਕਸਾਨ ਹੁੰਦਾ ਹੈ ਤੇ ਇਸ ਦੀ ਜ਼ਿੰਮੇਵਾਰ ਪੁਲਿਸ ਹੋਵੇਗੀ। ਅਸੀਂ ਚਾਰ ਪੰਜ ਵਾਰੀ ਜਾ ਕੇ ਐਸਐਚਓ ਸਾਹਿਬ ਨੂੰ ਵੀ ਮਿਲ ਚੁੱਕੇ ਹਾਂ, ਜਿਹੜੇ ਆ ਆਈਓ ਲਾਇਆ ਉਹਨਾਂ ਨੂੰ ਮਿਲ ਚੁੱਕੇ ਹਾਂ ਕਿ ਇਹਨਾਂ ਬੰਦਿਆਂ ਨੂੰ ਅਰੈਸਟ ਕੀਤਾ ਜਾਵੇ। ਉਹ ਅਜੇ ਵੀ ਆਸੇ-ਪਾਸੇ ਫਿਰਦੇ ਆ ਤੇ ਇਹੋ ਧਮਕੀਆਂ ਦਿੰਦੇ ਆ, ਅਸੀਂ ਅਜੇ ਹੋਰ ਦੱਸ ਦਾਂਗੇ।
ਜੀ ਅਹ ਮਿਤੀ ਇੱਕੀ ਪੰਜ ਦੋ ਹਜ਼ਾਰ ਪੱਚੀ ਨੂੰ ਪਿੰਡ ਰੂਪੋਵਾਲੀ, ਥਾਣਾ ਫਤਿਹਗੜ੍ਹ ਚੂੜੀਆਂ ਵਿਖੇ ਰਾਤ ਨੂੰ ਕਰੀਬ ਸਾਢੇ ਨੌ ਦਸ ਵਜੇ ਦੇ ਟਾਈਮ ਦੇ ਦਰਮਿਆਨ ਅਹ, ਦੋ ਧਿਰਾਂ ਦਰਮਿਆਨ ਜਿਹੜਾ ਝਗੜਾ ਹੋਇਆ ਸੀ, ਜਿਸ ਵਿੱਚ ਕਰਨੈਲ ਸਿੰਘ ਨਾਮ ਦਾ ਵਿਅਕਤੀ ਜਿਹੜਾ ਵਾ ਜ਼ਖਮੀ ਹੋ ਗਿਆ ਸੀ, ਜਿਹਦੇ ਸਿਰ 'ਚ ਇੰਜਰੀ ਸੀ ਤੇ ਸਾਨੂੰ ਇੰਟੀਮੇਸ਼ਨ ਮਿਲੀ ਕਿ ਉਹਨਾਂ ਨੂੰ ਹਸਪੀਟਲ ਲੈ ਗਏ ਨੇ, ਜਿਸ ਤੇ ਸਾਡੇ ਵੱਲੋਂ ਅਮਰਜੋਤ ਸਿੰਘ ਪੁੱਤਰ ਕਰਨੈਲ ਸਿੰਘ ਦੇ ਬੇਟੇ ਅ, ਆਪਣਾ ਬਿਆਨਾਂ ਤੇ ਮੁਕੱਦਮਾ ਦਰਜ ਰਜਿਸਟਰ ਕਰਕੇ ਤੇ ਕਾਰਵਾਈ ਅਮਲ ਚ ਲਿਆਂਦੀ ਗਈ ਹੈ। ਇਸ ਸੰਬੰਧੀ ਐਫ ਆਈ ਆਰ ਨੰਬਰ ਛਪੰਜਾ ਬਟਾ ਪੱਚੀ ਜਿਹੜਾ ਸਾਡੇ ਵੱਲੋਂ ਥਾਣਾ ਫਤਿਹਗੜ੍ਹ ਚੂੜੀਆਂ ਦਰਜ ਕੀਤਾ ਗਿਆ ਤੇ ਇਹ ਛੇ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ ਵਾ ਤੇ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਉਹਨਾਂ ਦੀ ਗ੍ਰਿਫਤਾਰੀ ਲਈ ਦੇਖੋ ਸਾਡੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ, ਪਰ ਉਹ ਉਹ ਬੰਦੇ ਅਜੇ ਫਰਾਰ ਨੇ। ਆਪਣੀ ਗ੍ਰਿਫਤਾਰੀ ਤੋਂ ਬਚਣ ਲਈ ਉਹਨਾਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਊਗਾ। ਬਾਕੀ ਧਮਕੀ ਵਾਲੀ ਗੱਲ ਜੇ ਸਾਡੇ ਕੋਈ ਨੋਟਿਸ 'ਚ ਨਹੀਂ ਆਈ। ਜੇ ਇਸ ਸੰਬੰਧੀ ਕੋਈ ਜੋ ਵੀ ਮਾਮਲਾ ਆਊਗਾ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ। ਸਾਡੇ ਕੋਲ ਇੰਟੀਮੇਸ਼ਨ ਆਈ ਹੈ ਜੀ, ਇੱਕ ਆਪਣਾ ਉਹਨਾਂ ਦਾ ਵੀ ਮੈਂਬਰ ਜਿਹੜਾ ਵਾ ਐਡਮਿਟ ਆ, ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਪਾਰਟ ਆਫ ਇਨਵੈਸਟੀਗੇਸ਼ਨ ਆ, ਸਾਰਾ ਦੇਖਾਂਗੇ ਜੀ।